پھٹ پا کر ہو اے رب واریہ دین کے دا کو میرا دنیا و کڑنا و چار کوئی دین دا کے سدھت دا نام لے اے رب ہمارا سامنے سگلا ਗੁਰ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਅਸੀਂ ਧੰਨ ਧੰਨ ਸਹਿਬ ਸ੍ਰੀ ਗੁਰੂ ਹਰਗੋਬਿੰਦ ਪਾਸ਼ਾ ਮੀਰੀ ਪੀਰੀ ਦੇ ਮਾਲਕ ਦੇ ਚਰਨਾਂ ਚ ਅਰਦਾਸ ਬੇਨਤੀ ਕਰਨਾ ਲਈ ਆਏ ਸੀ ਅਸੀਂ ਜੋ ਵੀ ਕਾਰਜ ਕਰਦੇ ਆ ਸਿੱਖ ਦਾ ਪਹਿਲਾ ਫਰਜ਼ ਹੈ ਗੁਰੂਆ ਗ੍ਰੰਥ ਸਾਹਿਬ ਕਰਨੇ ਜੋ ਕੀ ਵਰਥਾ ਹੋਏ ਸੋ ਗੁਰਪ੍ਰੇ ਅਰਦਾਸ ਕਰ ਤੇ ਅਸੀਂ ਅਰਦਾਸ ਕਰਕੇ ਜੋ ਇਹ ਨਵੀਂ ਪਾਰਟੀ ਦੀ ਅਸੀਂ 14 ਤਰੀਕ ਨੂੰ ਸ਼ੁਰੂਆਤ ਕੀਤੀ ਆ ਉਹਦੇ ਵਾਸਤੇ ਉਸ ਨੂੰ ਅੱਗੇ ਵਧਾਉਣ ਵਾਸਤੇ ਅਸੀਂ ਗੁਰੂ ਦੇ ਚਰਨਾਂ ਦਾ ਓਟ ਆਸਰਾ ਲਿਆ ਗੁਰੂ ਤੋਂ ਆਗਿਆ ਲੈ ਕੇ ਅਸੀਂ ਹੁਣ ਇਹਦੀ ਸ਼ੁਰੂਆਤ ਕਰਨ ਜਾ ਰਹੇ ਹਾਂ ਤੇ ਗੁਰੂ ਮਹਾਰਾਜ ਦੇ ਚਰਨਾਂ ਚ ਅਰਦਾਸ ਬੇਨਤੀ ਹੈ ਕਿ ਸੱਚੇ ਪਾਤਸ਼ਾਹ ਸਾਨੂੰ ਸਾਰੀ ਸਾਡੀ ਲੀਡਰਸ਼ਿਪ ਨੂੰ ਸਾਰੇ ਪੰਜਾਬ ਵਾਸੀਆਂ ਨੂੰ ਸਾਨੂੰ ਸਮਰੱਥਾ ਦੇਣ ਕਿ ਅਸੀਂ ਜੋ ਪੰਜਾਬ ਇਹੋ ਜੀ ਹਾਲਾਤ ਚ ਪਹੁੰਚ ਚੁੱਕਾ ਵਾ ਪੰਥ ਪੰਜਾਬ ਇਹਨੂੰ ਅਸੀਂ ਫੇਰ ਦੁਬਾਰਾ ਮੁਰ ਤੋਂ ਨਵੇਂ ਸਿਰੇ ਤੋਂ ਇਹਦੀ ਸਿਰਜਣਾ ਚੜ੍ਹਦੀ ਕਲਾ ਵਾਲਾ ਜੋ ਸਾਡੇ ਗੁਰੂਆਂ ਪੀਰਾਂ ਦੇ ਸਿਧਾਂਤਾਂ ਨਾਲ ਮੇਲ ਖਾਂਦਾ ਉਸ ਜੇ ਪੰਜਾਬ ਦੀ ਅਸੀਂ ਸਿਰਜਣਾ ਪੰਥ ਦੀ ਸਿਰਜਣਾ ਕਰ ਸਕੀਏ ਜੀ ਪਾਰਟੀ ਦੇ ਕੀ ਰੂਪ ਰੇਖਾ ਰਹਿਣ ਵਾਲੀ ਆ ਜਿਲ੍ਹਾ ਪੱਧਰ ਤੇ ਕਿਸ ਤਰੀਕੇ ਦੇ ਨਾਲ ਮੈਂਬਰਸ਼ਿਪ ਮੁਹਿੰਮ ਜਾਂ ਕਿੱਦਾਂ ਲੱਗੇ ਨਹੀਂ ਅੱਜ ਅੱਜ ਅਸੀਂ ਇਸ ਤੋਂ ਬਾਅਦ ਮੀਟਿੰਗ ਕਰ ਰਹੇ ਆ ਤੇ ਉਹਦੇ ਬਾਅਦ ਉਹਦੇ ਚ ਅਸੀਂ ਅੱਗੇ ਮੈਂਬਰਸ਼ਿਪ ਨੂੰ ਸ਼ੁਰੂਆਤ ਕਰਨ ਜਾ ਰਹੇ ਹਾਂ ਤੇ ਮੈਂਬਰਸ਼ਿਪ ਤੋਂ ਹੀ ਅਸੀਂ ਜੋ ਜ਼ਿਲ੍ਹਾ ਪ੍ਰਧਾਨ ਪਹਿਲਾਂ ਤੇ ਅਸੀਂ ਪੰਜ-ਪੰਜ ਮੈਂਬਰਾਂ ਦੀਆਂ ਜਾਂ 11-11 ਮੈਂਬਰਾਂ ਦੀਆਂ ਜ਼ਿਲ੍ਹੇ ਚ ਕਮੇਟੀਆਂ ਬਣਾਵਾਂਗੇ ਤੇ ਉਹ ਭਰਤੀ ਕਰੂਗੀ ਤੇ ਭਰਤੀ ਤੋਂ ਹੀ ਅਸੀਂ ਫਿਰ ਵਾਪਸ ਇਹ ਜੋ ਜ਼ਿਲ੍ਹਾ ਪ੍ਰਧਾਨ ਹੈ ਜਾਂ ਹੋਰ ਵੀ ਨੀਚੀਆਂ ਜਿਹੜੀਆਂ ਪਾਰਟੀ ਦਾ ਗਠਨ ਉਸ ਤਰੀਕੇ ਦੇ ਸੋਸ਼ਲ ਮੀਡੀਆ ਤੇ ਬਹੁਤ ਚਰਚਾ ਛਿੜੀ ਹੈ ਕਿ ਖਾਲੜਾ ਪਰਿਵਾਰ ਔਰ ਅਗਵਾਨ ਪਰਿਵਾਰ ਨੂੰ ਜ਼ਰੂਰ ਇਗਨੋਰ ਕੀਤਾ ਗਿਆ ਮੀਟਿੰਗ ਉਹਨਾਂ ਨਾਲ ਕਮੇਟੀ ਨਹੀਂ ਲਿਖਦਾ ਨਹੀਂ ਨਹੀਂ ਟਾਈਮ ਆਏਗਾ ਸਾਰਿਆਂ ਨੂੰ ਸਾਰੇ ਸਾਰੇ ਸਾਡੇ ਨਾਲ ਹੈ ਖਾਲੜਾ ਬੀਬੀ ਜੀ ਬਾਹਰ ਸੀਗੇ ਉਹਨਾਂ ਨੂੰ ਤਾਂ ਅਸੀਂ ਤੇ ਉਹਨਾਂ ਨੂੰ ਇਹ ਆਫਰ ਕੀਤਾ ਕਿ ਤੁਸੀਂ ਅਗਵਾਈ ਕਰੋ ਉਹ ਕਹਿੰਦੇ ਆ ਜ ਤੁਸੀਂ ਥੋੜਾ ਮੈਂ ਆ ਨਹੀਂ ਸਕਦੀ ਤਿੰਨ ਚਾਰ ਮਹੀਨੇ ਮੇਰਾ ਜ਼ਰੂਰੀ ਕੰਮ ਉੱਥੇ ਉਦੋਂ ਬਾਅਦ ਚ ਮੈਂ ਆ ਕੇ ਜਿੱਦਾਂ ਤੁਸੀਂ ਕਹੋਗੇ ਅਸੀਂ ਉਹਨਾਂ ਨੂੰ ਅਗਵਾਈ ਕਰਨ ਵਾਸਤੇ ਬੇਨਤੀ ਕੀਤੀ ਸੀ ਉਹ ਨਾਲ ਨਹੀਂ ਤੁਹਾਡੇ ਆ ਨਾਲ ਹੈ ਜੀ ਨਾਲ ਨਹੀਂ ਨਹੀਂ ਜੀ ਨਹੀਂ ਮੈਂ ਕਦੇ ਨਾਲ ਚੱਲਦਾ ਸੀ ਨਾਲ ਨਾਲ ਚੱਲ ਸਕਦਾ ਨਹੀਂ ਜੀ ਨਹੀਂ ਕੋਈ ਨਰਾਜ਼ ਕੀ ਦੀਆਂ ਕੋਈ ਨਰਾਜ਼ ਨਹੀਂ ਜੀ ਮੈਂ ਨਰਾਜ਼ ਹੋ ਕੇ ਕਿੱਥੇ ਜਾਣਾ ਬਾਪੂ ਜੀ ਤੇ ਕਿੱਦਾਂ ਪਾਰਟੀ ਨੂੰ ਅੱਗੇ ਵਧਾਇਆ ਬਹੁਤ ਮਹਾਰਾਜ ਦੇਖੋ ਅੱਜ ਅਸੀਂ ਪਾਰਟੀ ਦਾ ਕੋਈ ਵੀ ਪਾਰਟੀ ਦੇ ਤੌਰ ਤੇ ਕੋਈ ਵੀ ਫੰਕਸ਼ਨ ਅਟੈਂਡ ਕਰਨ ਤੋਂ ਪਹਿਲਾਂ ਜਾਂ ਕੁਝ ਵੀ ਕਰਨ ਤੋਂ ਪਹਿਲਾਂ ਅਸੀਂ ਦੇਖੋ ਮਹਾਰਾਜ ਦਾ ਅਸ਼ੀਰਵਾਦ ਲੈਣਾ ਜ਼ਰੂਰੀ ਹੈ ਅਸੀਂ ਉਹਰੇ ਅਸ਼ੀਰਵਾਦ ਲੈਣ ਆਏ ਹੁਣ ਇਸ ਤੋਂ ਬਾਅਦ ਹੀ ਸਾਰੀਆਂ ਕਾਰਵਾਈਆਂ ਇਸ ਤੋਂ ਬਾਅਦ ਸ਼ੁਰੂ ਹੋਣਗੀਆਂ ਤੁਹਾਡੇ ਨਾਲ ਸੁਖਵਿੰਦਰ ਅਗਵਾਨ ਅਕਸਰ ਨਜ਼ਰ ਆਉਂਦੇ ਰਹੇ ਨੇ ਅੱਜ ਉਹ ਵੀ ਗੈਰ ਆਜਨੇ ਬਾਈ ਜੀ ਬਸ ਅੱਜ ਉਹਨਾਂ ਨੂੰ ਕੰਮ ਹੈ ਕੋਈ ਗੱਲ ਨਹੀਂ ਸਾਰਿਆਂ ਮਤਲਬ ਨਾ ਤੁਹਾਨੂੰ ਇੱਕ ਗੱਲ ਕੋਈ ਐਸੀ ਗੱਲ ਨਹੀਂ ਆ ਵੀ ਇਹ ਨਹੀਂ ਆਇਆ ਤਾਂ ਨਾਰਾਜ਼ ਹੈ ਸਭ ਨੂੰ ਮਤਲਬ ਹੁਣ ਤੁਸੀਂ ਇਹ ਸਮਝੋ ਨਾ ਵੀ ਸਾਰਿਆਂ ਨੂੰ ਇੱਕੇ ਦਿਨ ਤਾਂ ਪਾਉਦੇ ਦੇ ਨਹੀਂ ਸਕਦੇ ਹਲੇ ਤੱਕ ਕਮੇਟੀਆਂ ਬਣਾਈਆਂ ਮੈਂਬਰ ਬਣ ਗਏ ਫਿਰ ਸਾਰੇ ਹਾਂ ਬਸ ਤਖਵੀਰ ਬਾਦਲ ਨੇ ਬੜਾ ਤੰਜ ਕੱਸਿਆ ਤੁਹਾਡੀ ਪਾਰਟੀ ਤੇ ਉਹ ਕਹਿੰਦੇ ਜੀ ਕਿ ਅਸਲ ਅਕਾਲੀ ਦਲ ਤੇ ਅਸੀਂ ਆ ਉਹ ਕਿਸੇ ਟਾਈਮ ਸੀਗੇ ਪਰ ਹੁਣ ਨਹੀਂ ਹੁਣ ਲੋਕਾਂ ਨੇ ਉਹਨਾਂ ਨੂੰ ਦੱਸਤਾ ਕਿ ਉਹ ਤੇ ਅਕਾਲ ਤਖਤ ਸਭ ਤੇ ਅਸੀਂ ਤੇ ਨਾ ਮਸਕੋ ਕਿ ਇਥੋਂ ਆ ਜੋ ਵੀ ਅਸੀਂ ਅਰਦਾਸ ਬੇਨਤੀ ਕਰਕੇ ਆਪਣਾ ਸਾਰਾ ਕਾਰਜ ਸ਼ੁਰੂ ਕਰਦੇ ਆਂ ਉਹਨਾਂ ਤੇ ਆਕਾਲ ਤਖਤ ਦੇ ਹੁਕਮ ਨੂੰ ਨਹੀਂ ਮੰਨ ਰਹੇ ਮੰਨ ਰਹੇ ਆਕਾਲੀ ਦਲ ਨੂੰ ਤੇ ਉਹਨਾਂ ਨੇ ਆਕਾਲੀ ਦਲ ਦਾ ਬੇੜਾ ਹੀ ਕਰ ਉਹਨਾਂ ਨੇ ਕੀਤਾ ਜੀ ਉਹਨਾਂ ਨੇ ਆਕਾਲੀ ਦਲ ਨਹੀਂ ਤੇ ਇਹ ਆਕਾਲੀ ਦਲ ਨਵਾਂ ਬਣਾਉਣ ਦੀ ਲੋੜ ਨਹੀਂ ਸੀ ਜੇ ਉਹ ਸਹੀ ਤਰੀਕੇ ਨਾਲ ਆਕਾਲੀ ਦਲ ਦੀਗਵਾਈ ਕਰਦੇ ਤੇ ਤੁਸੀਂ ਤੁਸੀਂ ਕਿਵੇਂ ਦੇ ਦੋ ਉਹ ਯਾਰ ਇੱਕ ਦੇਗਾ ਭਾਈ ਜੀ ਤੁਸੀਂ ਜਿਹੜੇ ਉਹ ਆਕਾਲ ਤਖਤ ਸਾਹਿਬ ਦੇ ਮੂਹਰੇ ਖੜ ਕੇ ਜਿਹੜੀਆਂ ਗੱਲਾਂ ਮੰਨ ਕੇ ਉਹ ਗਏ ਆਂ ਉਹ ਤਾਂ ਤੁਸੀਂ ਪਤਾ ਨਹੀਂ ਕਿਵੇਂ ਕਹਿ ਦਿੰਦੇ ਹੋ ਅਕਾਲੀ ਦਲ ਉਹ ਤਾਂ ਕਾਲੀ ਕੌਣ ਦੇ ਲੈ ਕੇ ਨਹੀਂ ਹੈ ਜਿਹੜੀਆਂ ਗੱਲਾਂ ਉਹਨਾਂ ਨੇ ਕਨਫੈਸ ਕੀਤੀਆਂ ਐ ਕਿ ਉਹ ਅਕਾਲੀ ਦਲ ਦਾ ਪ੍ਰਧਾਨ reh ਸਕਦਾ ਉਹ ਸ਼ਖਸ ਹੁਣ ਉਹਨਾਂ ਨੇ ਇੱਕ ਹੋਰ ਮੰਗ ਰੱਖੀ ਐ ਕਿ ਫਕਰੇ ਕੌਮ ਨੂੰ ਦਿੱਤੇ ਬਹੁੜ ਵਿਚਾਰ ਕੀਤਾ ਜਾਵੇ ਬਾਈ ਜੀ ਐਵੇਂ ਹੀ ਐ ਬਾਰ ਬਾਰ ਜਥੇਦਾਰ ਸਾਹਿਬ ਤੇ ਦਬਾਅ ਪਾਉਨੇ ਐ ਕਿਉਂਕਿ ਪੱਲੇ ਕੀ ਰਹਿ ਗਿਆ ਉੱਪਰ ਪਹਿਲਾਂ ਤਾਂ ਉਹ ਕਨਫੈਸ ਕਰਕੇ ਉੱਪਰ ਜਥੇਦਾਰ ਸਾਹਿਬ ਨੇ ਫਕਰੇ ਕੌਮ ਲੈ ਲਿਆ ਇੱਕ ਪੱਲੇ ਕੀ ਰਹਿ ਗਿਆ ਕੋਲ ਕੀ ਰਹਿ ਗਿਆ ਉਹਨਾਂ ਦੇ ਅਕਾਲ ਤਖਤ ਸਾਹਿਬ ਨੂੰ ਕੋਡਾ ਚੈਲੰਜ ਆ ਫਿਰ ਇਹ ਸੱਤ ਮੈਂਬਰੀ ਕਮੇਟੀ ਦੀ ਵੀ ਗੱਲ ਗਈ ਸੀ ਉਹਦੇ ਬਾਈ ਜੀ ਉਹ ਵੀ ਨਹੀਂ ਮੰਨੀ ਉਹਨਾਂ ਨੇ ਮੰਨੀ ਨਹੀਂ ਉਹ ਸੱਤ ਮੈਂਬਰੀ ਕਮੇਟੀ ਦੀ ਉਹੀ ਬੰਦੇ ਐ ਸੱਤ ਮੈਂਬਰੀ ਕਮੇਟੀ ਜੇ ਕੰਮ ਕਰਦੀ ਤਾਂ ਕਿਸੇ ਹੋਰ ਨੂੰ ਪ੍ਰਧਾਨ ਲਾਉਂਦੀ ਉਹ ਸੁਖਵੀਰ ਬਾਦਲ ਉਹਦੇ ਬੰਦੇ ਐ ਜਿਹੜੇ ਥੱਲੇ ਵਰਕਰ ਐ ਨਾ ਤਾਂ ਸੁਖਵੀਰ ਦਾ ਉਹਨਾਂ ਬਿਨਾ ਸਰਦਾ ਨਾ ਉਹਨਾਂ ਬਿਨਾ ਉਹਨਾਂ ਦਾ ਸੁਖਵੀਰ ਬਿਨਾ ਸਰਦਾ ਉਹ ਚਾਹੇ 10 ਵਾਰੀ ਦੁਬਾਰਾ ਉਹ ਚੂਜ਼ ਕਰ ਲਓ ਸੁਖਵੀਰ ਨੂੰ ਹੀ ਕਰਨਗੇ ਅਸਲ ਕੰਮ ਤਾਂ ਇਹ ਸੀ ਵੀ ਜਿਹੜੀਆਂ 7 ਮੈਂਬਰੀ ਕਮੇਟੀ ਲਾਈ ਹੈ ਇਹ ਕਿਸੇ ਨੂੰ ਥਾਪ ਦੇ। ਉਹ ਕਹਿੰਦੇ ਤੁਹਾਨੂੰ ਕਾਨੂੰਨੀ ਤੌਰ ਤੇ ਵੀ ਬਹੁਤ ਚੈਲੰਜ ਮਿਲਣਗੇ। ਸਾਨੂੰ ਜੀ ਕੋਈ ਨਹੀਂ ਕਰਾਂਗੇ ਜੀ ਸਾਹਮਣਾ। ਉਹ ਤਾਂ ਮਿਲਣਾ ਹੀ ਹੈ। ਤੁਸੀਂ ਪਹਿਲੇ ਮਿਲਦੇ ਆ ਰਹੇ ਹੋ। ਜਲਦੀ ਤੇ ਐਸੋਲੀ ਮੀਟਿੰਗ ਹੋਣ ਜਾ ਰਹੀ ਹੈ ਕਹਿੰਦੇ ਅਕਾਲੀ ਦਰ ਨੂੰ origignal ਬਹੁਤ ਬਲ ਮਿਲੇਗਾ। ਕੁਝ ਨਹੀਂ ਮਿਲਣਾ ਜੀ ਤੁਹਾਡੇ ਸਾਹਮਣੇ ਹੀ ਆ ਚਾਰ-ਚਾਰ ਕੁਰੇ ਇਲੈਕਸ਼ਨ ਹੋਏ ਆ ਚਾਰ ਸੀਟਾਂ ਤੇ ਇੱਕ ਮਿੰਟ ਜੋ ਜੋ ਸ਼੍ਰਮਣੀ ਕਾਲੀਦਾ ਸਭ ਜਿਹੜਾ ਉਹ ਨਾ ਬਾਈਕਾਟ ਕਰਤਾ ਇਲੈਕਸ਼ਨਾਂ ਦਾ ਹਰੇਕ ਚੀਜ਼ ਤੋਂ ਭੱਜਦੇ ਆ ਤੇ ਜੇ ਇਹ ਨਾ ਚੋਂ ਹੁੰਦਾ ਤਾਂ ਚਾਰ ਸੀਟਾਂ ਦਾ ਬਾਈਕਾਟ ਨਹੀਂ ਸੀ ਕਰਦੇ ਅੱਛਾ ਭਾਈ ਨਾਰਾਇਣ ਸਿੰਘ ਚੋੜਾ ਦੇ ਖਿਲਾਫ ਜੋ ਪਹਿਲੇ ਕਿਆ ਗਿਆ ਸੀ ਕਿ ਉਹਨਾਂ ਨੂੰ ਪੰਥ ਤੋਂ ਛੇਕਿਆ ਜਾਵੇ ਤੇ ਉਹਨਾਂ ਨੇ ਨਹੀਂ ਜੀ ਨਹੀਂ ਕਿਉਂ ਛੇਕਿਆ ਜਾਵੇ ਪੰਥ ਤੋਂ ਆਪ ਕੋਈ ਗੱਲ ਹੀ ਨਹੀਂ ਬਣਦੀ ਐ ਕਹਿਣ ਦੀ ਵੀ ਪੰਥ ਤੋਂ ਛੇਕਣਾ ਇਹ ਨਹੀਂ ਗਲਤ ਸੀ ਜੀ ਫੈਸਲਾ ਹੀ ਗਲਤ ਸੀ ਉਹਨਾਂ ਦਾ ਮਤਾ ਹੀ ਗਲਤ ਸੀ ਕਿਉਂ ਛੇਕਿਆ ਜਾਵੇ ਪੰਥ ਤੋਂ ਤੇ ਅਕਾਲੀ ਦਲ ਅੱਛਾ ਤੁਹਾਡੇ ਅਸੇ ਚੈਲੰਜ ਕਿਹੜਾ ਪੰਜਾਬ ਦੇ ਵਿੱਚ ਅਕਾਲੀ ਦਲ ਚੈਲੰਜ ਹੈ ਕਾਂਗਰਸ ਦੇਖੋ ਜੀ ਮੈਂ ਤੁਹਾਨੂੰ ਇੱਕ ਗੱਲ ਦੱਸ ਦਿੰਦਾ ਜਿਹੜੀ ਅਸੀਂ ਪਾਰਟੀ ਬਣਾਈ ਹੈ ਨਾ ਬਾਕੀ ਤਾਂ ਪਾਰਟੀਆਂ ਬਣਦੀਆਂ ਐ ਫੇਰ ਸਮਰਥਨ ਲੈਣ ਜਾਂਦੇ ਆ ਲੋਕਾਂ ਦਾ ਸੰਗਤ ਦਾ ਸਾਨੂੰ ਪਹਿਲਾਂ ਸੰਗਤ ਨੇ ਸਮਰਥਨ ਦਿੱਤਾ ਹੈ ਅਸੀਂ ਬਾਅਦ ਚ ਪਾਰਟੀ ਬਣਾਈ ਹੈ ਸੰਗਤ ਸਾਡੇ ਨਾਲ ਅੱਛਾ ਕੀ ਕੱਲ ਨੂੰ ਭਾਜਪਾ ਨਾਲ ਕਿਤੇ ਲੋੜ ਪਈ ਨਹੀਂ ਜੀ ਨਹੀਂ ਨਹੀਂ ਕੋਈ ਅਟੈਚਮੈਂਟ ਪਿੱਛੇ ਪਾਰਟੀ ਨਾਲ ਉਹ ਸਮਾਂ ਦੱਸੂਗਾ ਜੀ ਸਮਾਂ ਸਮਾਂ ਕਿੱਧਰੋਂ ਦੱਸੂਗਾ ਥੋੜਾ ਸਮਾਂ ਦੱਸੂਗਾ ਜੀ ਹੁਣ ਕੀ ਪਤਾ ਸਮਝ ਚੱਗੇ ਕੀ ਲਿਖਿਆ ਹੈ ਸਮਝ ਤੁਹਾਨੂੰ ਪਤਾ ਕੀ ਲਿਖਿਆ ਨਹੀਂ ਅਸੀਂ ਅਸੀਂ ਜੀ ਬਾਪੂ ਜੀ ਇੱਕ ਮਿੰਟ ਆਪਾਂ ਨੂੰ ਸਾਰੀ ਗੱਲ ਸਮਝੋ ਸਟੈਬਲਿਸ਼ ਕੀਤਾ ਜਾਏਗਾ ਜੋ ਇਹ ਜਥੇਦੰਦੀ ਇਹ ਕਾਸ ਕਰਕੇ ਸਾਰੀਆਂ ਕਾਈਆਂ ਨੂੰ ਸਟੈਬਲਿਸ਼ ਕਰਾਂਗੇ ਸ਼ਹਿਰ ਤੋਂ ਸ਼ਹਿਰ ਦੇ ਲੋਕਾਂ ਨੂੰ ਦੇ ਰਏ ਅਨਸਾਰ ਜਿਹੜੇ ਸ਼ਹਿਰ ਚ ਚੰਗਾ ਕੰਮ ਕਰ ਸਕਦੇ ਹੋਣਗੇ ਉਹਨਾਂ ਲੋਕਾਂ ਨੂੰ ਅਸੀਂ ਲਗਾ ਹਾਂ ਹਾਂ ਜੀ ਹਾਂ ਜੀ ਸਾਰਿਆਂ ਨੂੰ ਹਿੰਦੂਵਾਦੀ ਸੈਕੂਲਰ ਪਾਰਟੀ ਆ ਜੀ ਸੈਕੂਲਰ ਨਾ ਮੁਸਲਮਾਨਾਂ ਨੂੰ ਸਾਰਿਆਂ ਨੂੰ ਜਗਾਂ ਸਾਰਿਆਂ ਨੂੰ ਅਸੀਂ ਅਹੁਦੇ ਦਵਾਂਗੇ ਜੀ ਤੇ ਹੁਣ ਐਸਜੀਪੀਸੀ ਦੀ ਇਲੈਕਸ਼ਨ ਵਾਸਤੇ ਤੁਸੀਂ ਕੋ ਮੰਗ ਕਰਦੋਗੇ ਕਿ ਤੁਸੀਂ ਅਨ ਪੋਲਿਟਿਕਲ ਪਾਰਟੀ ਦਾ ਹਿੱਸਾ ਹੋ ਦੀ ਤੁਸੀਂ ਖੁਦ ਪੋਲਿਟਿਕਲ ਹੋ ਗਏ ਹੋ ਨਹੀਂ ਅਸੀਂ ਤਾਂ ਕਹਿੰਦੇ ਕਿ ਉਹਦੀ ਜਲਦੀ ਜਲਦੀ ਇਲੈਕਸ਼ਨ ਲੜਾਈ ਜਾਣੀ ਚਾਹੀਦੀ ਹੈ ਬਈ ਜੀ ਦੇਖੋ ਇੱਕ ਮਿੰਟ ਦੇਖੋ ਜੀ ਇੱਕ ਮਿੰਟ ਇੱਕ ਐਡਵਾਈਜ਼ਰੀ ਦੀ ਗੱਲ ਬੜੀ ਸਿਆਸਤ ਸੁਲੇ ਜੋ ਜਥੇਬੰਦੀ ਬਣੀ ਹੈ ਸਾਡੀ ਪ੍ਰਾਇੋਰਟੀ ਜਿਹੜੀ ਆ ਬੜੀ ਇੰਪੋਰਟੈਂਟ ਨੇ ਕਿਉਂਕਿ ਹਰ ਜਥੇਬੰਦੀ ਜਦੋਂ ਬਣਦੀ ਹੈ ਉਹਦੀ ਜਿਹੜੀ ਤਰਜੀਹ ਬਣਦੀ ਹੈ ਸਾਡੀ ਪਹਿਲਾ ਤਰਜੀਹ ਜਿਹੜੀ ਹੈ ਜਥੇਬੰਦ ਕਾਂਚਾ ਬਣਦੀ ਹੈ ਜਿੱਥੇ ਬੰਦਕ ਟਾਂਚੇ ਜਿਵੇਂ ਭਾਈ ਸਾਖਾ ਜੀ ਨੇ ਕਿਹਾ ਕਿ ਦਸੇਬੰਦੀ ਪਹਿਲਾਂ ਬਣਦੀ ਹੈ ਉਸ ਤੋਂ ਬਾਅਦ ਨਾਮਿਨੇਟ ਕਰਦੀ ਹੈ ਸਾਡੀ ਜਿਹੜੀ ਪਾਰਟੀ ਹੈ ਏਥੋਂ ਪਰ ਜਾਏਗੀ ਇਸ ਕਰਕੇ ਦਸੰਬਰ ਜਿਹੜਾ ਅਪ੍ਰੈਲ ਦਾ ਜਿਹੜਾ ਦੰਦਮਤਾ ਸਾਹਿਬ ਦਾ ਕਟ ਰੱਖਿਆ ਡੈਲੀਗੇਟਸ ਜਾ ਉਸ ਤੋਂ ਤੇ ਕਈ ਪ੍ਰਤੀ ਕਰੇਗੀ ਡੈਲੀਗੇਟ ਬਣੇਗੀ ਡੈਲੀਗੇਟ ਹੋਸ ਬਣੇਗੀ ਦੂਜੀ ਗੱਲ ਜਿਹੜੀ ਗੱਲ ਸਾਰੀ ਕਹਿੰਦੇ ਬੜੀ ਵੱਡੀ ਸਪਸ਼ਟ ਗੱਲ ਹੈ ਕਿ ਅਸੀਂ ਜੋ ਅਕਾਲੀ ਦਲ ਦਾ ਹੈ ਉਹਦਾ ਬਦਲ ਬਣਨਾ ਜਾ ਰਿਹਾ ਉਹਦਾ ਜਿਹੜਾ ਖਲਾਅ ਬਣਿਆ ਹੈ ਪੰਥਕ ਜਿੰਡਾ ਪੰਜਾਬ ਜਿੰਡਾ ਜੋ ਕੁਝ ਪੰਜਾਬ ਦੇ ਵਿਚਾਰੀ ਹੈ ਉਹਦਾ ਜਿਹੜਾ ਖਲਾਅ ਬਣਿਆ ਹੋਇਆ ਹੈ ਖਲਾਅ ਨੂੰ ਔਰ ਗੁਰੂ ਕਿਰਪਾ ਦੇ ਨਾਲ ਸਾਰਾ ਅੱਜੋ ਅਸੀਂ ਇੱਥੇ ਦਾਸ ਕੀਤੀ ਹੈ ਉਸ ਵਾਸਤੇ ਗੁਰੂ ਮਾਰਾ ਕਿਰਪਾ ਕਰੇ ਔਰ ਅਸੀਂ ਫਿਰ ਲੋਕਾਂ ਕੋਲ ਜਾਵਾਂਗੇ ਜਿਹੜੀ ਅਕਾਲੀ ਦਲ ਜਿਹੜਾ ਲੋਕਾਂ ਕੋਲ ਟੁੱਟ ਚੁੱਕਾ ਹੈ ਅਸੀਂ ਲੋਕਾਂ ਕੋਲ ਜਾਵਾਂਗੇ ਜਥੇਬੰਦਕ ਜਥੇਬੰਦਕ ਢਾਂਚਾ ਔਰ ਵਾਲੇ ਸਮੇਂ ਦੇ ਵਿੱਚ ਬੜੀ ਵੱਡੀ ਇੱਕ ਬੜੀ ਵੱਡੀ ਹਿੰਦੁਸਤਾਨ ਦੀ ਕ੍ਰਾਂਤੀ ਪੰਜਾਬ ਦੀ ਕ੍ਰਾਂਤੀ ਬਣੇਗੀ ਔਰ ਇਸ ਜਿਹੜਾ ਜਥੇਬੰਦਕ ਢਾਂਚਾ ਔਰ ਇਸ ਦੇ ਨਾਲ ਜਿਹੜੀ ਆ ਕੇ ਜੋ ਪਰਨ ਜਾ ਰਿਹਾ ਹੈ ਸਪੇਸ ਉਹਦੇ ਵਾਸਤੇ ਬੜੀ ਵੱਡੀ ਗੱਲ ਹੈ ਹੋਰ ਗੱਲ ਜਿਹੜੀ ਗੱਲ ਹੈ ਬਾਕੀ ਤਾਂ ਆਉਣ ਵਾਲੀ ਗੱਲਾਂ ਨੇ ਕੋਈ ਕਿਸੇ ਨਾਲ ਕਿਸੇ ਨਾਲ ਕੋਈ ਸਮਝੌਤਾ ਰਿਹਾ ਕਿਸੇ ਨਾਲ ਸਮਝੌਤਾ ਰਿਹਾ ਇਹ ਗੱਲਾਂ ਐਸਲੀ ਬਫਜ਼ੂਲ ਨੇ ਸੋ ਮੈਂ ਸਮਝਦਾ ਕਿ ਇਹ ਜੋ ਦੂਜੀਆਂ ਜਥੇਬੰਦੀਆਂ ਨੇ ਉਹਨਾਂ ਦਾ ਜਥੇਬੰਦੀਕ ਟਾਂਚਾ ਨਹੀਂ ਹੈਗਾ ਸਾਡਾ ਜਥੇਬੰਦੀ ਦਾ ਟਾਂਚਾ ਸਾਡਾ ਤਰਜੀਹ ਹੈ ਕਿ ਜਥੇਬੰਦੀਕ ਸਾਡਾ ਏਜੰਡਾ ਬਣੇਗਾ ਉਹਦੀ ਜਿਹੜੀ ਸਾਡੀ ਜਿਹੜੀ ਜਥੇਬੰਦੀ ਜਿਹੜੀ ਆਰਗੇਨਾਈਜੇਸ਼ਨ ਬਣੇਗੀ ਤਾਂ ਸੋਚ ਲੈ ਕੇ ਅਸੀਂ ਬਹੁਤ ਵੱਡਾ ਸਾਡਾ ਬਹੁਤ ਤਾਕਤ ਮਿਲੇਗੀ ਸੋ ਗੁਰੂ ਗ੍ਰੰਥ ਕੀਰਪਾ ਕਹਿੰਦੇ ਨਾ ਸੰਗਤਾਂ ਕੋਲ ਜਾਣਾ ਹੈ ਸੰਗਤ ਕੋਲ ਜਾਣਾ ਹੈ ਸਾਡਾ ਸਿੰਘ ਸਾਹਿਬ ਦੇ ਨਾਲ ਸਾਰਾ ਹੈ ਕਿ ਜਿਹਨਾਂ ਮੈਨੂੰ ਜੋ ਕੁਝ ਸਾਕ ਕੱਲ੍ਹ ਦਾ ਲਈ ਹੋਇ ਅਕਾਲੀ ਦਲ ਨੇ ਜੋ ਸਾਥ ਮੈਮਰੀ ਕਮੇਟੀ ਜਾਂ ਹੋਰ ਸਾਰਾ ਕਾਲ ਦੀ ਪਿੱਠ ਪਿੱਠ ਦੇਤੀ ਹੈ ਕਾਲ ਤੱਕ ਸਭ ਤੋਂ ਔਰ ਜੋ ਸਾਡੀ ਸੰਗਤ ਜਿਹੜੀ ਹੈ ਸਾਡੀ ਜਿਹੜੀ ਸਾਡੀ ਸਪੋਰਟ ਜਿਹੜੀ ਅਨੁਗੁਰ ਕਰ ਬਾਰੇ ਕਿਦੋਂ ਹੋਣੀ ਹੈ ਤੇ ਮੀਟਿੰਗ ਕਿੱਥੇ ਹੋਇਆ ਕਰੇਗੀ ਪਾਰਟੀ ਜਿਹੜਾ ਆਪਣਾ ਵਿਚਾਰ ਦਾ ਰਾਜ ਦੇਖੋ ਜੀ ਸਾਡਾ ਇੱਕ ਚੰਡੀਗੜ੍ਹ ਦਫ਼ਤਰ ਹੋਵੇਗਾ ਜੀ ਇੱਕ ਅੰਮ੍ਰਿਤਸਰ ਹੋਵੇਗਾ ਜੀ ਅਸੀਂ ਆਈਟੀ ਸੈੱਲ ਬਣਾਗੇ ਸਾਰਾ ਹੋਰ ਜਿਹੜੇ ਜਥੇਬੰਦੀ ਸਾਰਾ ਬਣੇਗੇ ਤਾਂ ਕਿ ਜਿਹੜੀ ਸਾਰੀ ਦਸੰਬਰ ਦੀ ਔਰ ਬਾਕੀ ਜਿਹੜੀ ਸਾਰੇ ਮਾਰਚ ਸ਼ੁਰੂ ਕਰਨ ਜਾਣਗੇ ਪੰਜਾਬ ਦੇ ਵਿੱਚ ਜਿਹੜੀ ਮਾਰਚ ਜੁੜੀ ਕਰੇਗੀ ਮਾਲਵਾ ਦੁਆਬਾ ਔਰ ਮਾਝੇ ਦੇ ਔਰ ਨਾਲ ਪਰਚੀ ਕਮੇਟੀ ਜਾਏਗੀ ਤੇ ਨਾਲ ਮਾਰਚ ਹੋਏਗਾ ਲੋਕਾਂ ਦਾ ਸੰਪਰਕ ਜਿਹੜਾ ਹੈ ਉਹ ਸਾਡਾ ਬੜਾ ਜ਼ਰੂਰੀ ਹੈ ਤਾਂ ਮੈਂ ਸਮਝਦਾ ਕੱਲ ਆਉਣ ਵਾਲੇ ਸਮੇਂ ਦੇ ਵਿੱਚ ਬੜੀ ਵੱਡੀ ਪਾਰਟੀ ਨਹੀਂ ਅਜੇ ਕੋਈ ਨਹੀਂ ਜੀ ਉਹਨਾਂ ਦਾ ਆਪਣਾ ਆਪਣਾ ਅਜੰਡਾ ਹੈਗਾ ਉਸ ਦਾ ਉਹ ਤਾਂ ਜਿੰਨਾ ਜਿੰਨਾ ਅਜੰਡਾ ਹੈਗਾ ਸਾਰਾ ਕਰ ਰਹੇ ਨੇ ਉਹਨੇ ਦੂਜੇ ਸਾਹ ਸਾਰ ਕੇ ਅਸੀਂ ਤਾਂ ਜਿਹੜੀ ਸਾਰੀ ਚੈਲੰਜ ਜਿਹੜਾ ਹੈ ਸਾਡਾ ਉਹ ਕਾਲੀਦਾਲ ਬਾਦਲ ਨੂੰ ਹੈ ਉਸ ਤੇ ਸਾਰੀ ਸਪੇਸ ਅਸੀਂ ਲੈਵਾਂਗੇ